ਤੁਹਾਨੂੰ ਜਾਨ ਨੂੰ ਨਹੀਂ ਬਾ ਮਮੀ ਇਹ ਵੀ ਇੱਕ ਬਹੁਤ ਬੁਰੀ ਕੰਮ ਕਰਦਾ ਨੂੰ ਭੈ ਲਵਾ ਜਿੱਤਰਾ ਮੇਰੇ ਬੱਚ ਨੂੰ ਘਟੜੀ ਤਾ ਨਾ ਨਹੀਂ ਕਹ ਲੈ ਚੱਲ ਲੈ ਇਤਨਾ ਪਰਵਾਹ ਨਾ ਹੋ ਸਕੇ ਜੀ ਜਿੱਤਾ ਦੋਸੇ ਕਸ਼ਮੀਰਾ ਘਰ ਦੀ ਮਾਹੌਲ ਦੇ ਤਸਵੀਰਾਂ ਦਿਖਾ ਹਾਂ ਜੀ ਕੀ ਨਾਮ ਹੈ ਤੁਹਾਡਾ ਚਰਨਜੀਤ ਕਿਉਂ ਕਿੱਥੋਂ ਦੇ ਆਣ ਵਾਲੇ ਹੋ ਇੱਥੋਂ ਦੇ ਤੇ ਕੀ ਹੋਇਆ ਤੁਹਾਡੇ ਬੱਚੇ ਦੇ ਨਾਲ ਅੱਜ ਅੱਜ ਮੇਰੇ ਬੱਤੀ ਨੇ ਗੋਲੀਆਂ ਚੱਲ ਗਿਆ ਮੈਂ ਅੰਦਰ ਹੀ ਫੇਟ ਲਾਈ ਹੂੰ ਚਾਰ ਪੰਜ ਜਾਣੇ ਆਏ ਗੋਲੀਆਂ ਮਾਰ ਕੇ ਚੱਲ ਗਏ ਤੁਹਾਨੂੰ ਪਤਾ ਕਿ ਤੁਹਾਡੇ ਪੇਟੇ ਦੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਓਏ ਚਾਰ ਚਾਰਕ ਦਿਨ ਤੋਂ ਲੜਾਈ ਚੱਲਦੀ ਹੈ ਫੋਨ ਨੇ ਬੰਦੇ ਜਿਹੜੇ ਦੂਸਰੀ ਪਾਰਟੀ ਓ ਇੱਥੋਂ ਦੇ ਹੀ ਮੁੰਡੇ ਦਾਦੇ ਮਨ ਗੋਲਗੁਰੇ ਦੇ ਹੀ ਹਾਂਜੀ ਨਾਮ ਪਤਾ ਹੋਣਾ ਸੀ ਮੈਨੂੰ ਨਾਂ ਦਾ ਨਹੀਂ ਹੁਣ ਪਤਾ ਵੀ ਹੂੰ ਔਰ ਨੂੰ ਕੁੜੀ ਨੂੰ ਪਤਾ ਸਾਰਾ ਉਹਨੇ ਦਿੱਤੀ ਲੜਾਈ ਕਿਸ ਵਜ੍ਹਾ ਤੋਂ ਚੱਲਦੀ ਪਈ ਸੀ ਲਾਈ 3-4 ਦਿਨ ਤੋਂ ਚੱਲਦੀ ਹੈ ਇਹਨਾਂ ਦੀ ਤੇ ਕੀ ਨਾਮ ਕੀ ਹੈ ਤੁਹਾਡੇ ਲੜਕੇ ਜਿਹਦੇ ਕੋਈ ਹੋਵੇ ਮੋਰਪ੍ਰੀਥਿੰਗ ਪਿੱਤੀ ਹੋਤਰਾ ਕਿੰਨੇ ਤੁਹਾਡੇ ਬੱਚੇ ਨੇ ਤੁਹਾਨੂੰ ਦੱਸਿਆ ਕਰਦੇ ਵਿੱਚ ਆ ਕੇ ਕਿ ਕਿਉਂ ਲੜਾਈ ਝਗੜਾ ਲਗਾਤਾਰ ਉਹ ਕਰਦੇ ਪਏ ਨੇ ਮਨ ਪਤਾ ਨਹੀਂ بار بار ਮੁੰਡਿਆਂ ਦਾ ਮੈਨੂੰ ਪਤਾ ਨਹੀਂ ਵੀ ਕੀ ਕਰ ਤੋਂ ਲੜਦੇ ਹਨ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਬੱਚੇ ਦੇ ਕਿੰਨੀਆਂ ਗੋਲੀਆਂ ਲੱਗੀਆਂ ਨੇ ਤਿੰਨ ਚਾਰ ਲੱਗੀਆਂ ਗੋਲੀਆਂ ਮੈਂ ਤੇ ਅੰਦਰ ਹਾਂ ਤੇ ਜਿਨ੍ਹਾਂ ਨੇ ਵੇਖੇਗਾ ਉਹ ਦੱਸਣ ਨਹੀਂ ਦੇ ਸਾਰੇ ਤੇ ਇਹ ਵਹੈ ਸੀ ਕਿ ਜਾ ਕੁਆ ਦਾ ਸੀ ਦੋ ਬੇਟੀਆਂ ਪਿਆਇਆ ਸੀ ਵਹੈ ਸੀ ਹਾਂਜੀ ਬੱਚੇ ਸੀ ਦੋ ਬੱਚੇ ਹਾਂਜੀ ਦੋ ਬੇਟੀਆਂਾਂ ਦਾ ਦੀਆਂ ਕਿੰਨੀ ਕੁ ਉਮਰ ਹੋਣਗੀਆਂ ਉਹਨਾਂ ਦੀ ਹੋਗੀ 35 40 ਸਾਲ ਹੋਣੀ ਤੇ ਹੁਣ ਜਿਹੜੀ ਹੈ ਪੁਲਿਸ ਵੀ ਪਹੁੰਚੀ ਕੀ ਕਾਰਵਾਈ ਕੀਤੀ ਆ ਆਹ ਕੁੜੀ ਆ ਸਾਹਮਣੇ ਹੀ ਜਿੱਦ ਚੱਲੀ ਐ ਉਹਨਾਂ ਨੇ ਖਾਲਿਆ ਆ ਖਾਲਿਆ ਉਹਨਾਂ ਨੇ ਖਾਲਿਆ ਯੋ ਖਾਲਿਆ ਪਿੱਟ ਜਾ ਕੇ ਉਹਦਾ ਘਰ ਘਰ ਪਿੱਟ ਜਾ ਕੇ ਖਾਲਿਆ ਉਹਨਾਂ ਨੇ ਉਹਨਾਂ ਨੇ ਨਹੀਂ ਰਹਿਣ ਦਿੱਤਾ ਉਹ ਸੱਚ ਨੇ ਯਾ ਉਹ ਰੋਮੀ ਆ ਉਹਦਾ ਭਰਾ ਸਾਰੇ ਆ ਕੇ ਨਾਲ ਦਾ ਬਬਲੂ ਖੱਤਰੀ ਸਾਰੇ ਹਣੇ ਖਾ ਕੇ ਉਹਨੂੰ ਖਾ ਕੇ ਆ ਖਾ ਕੇ ਉਹਨੂੰ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਉਹਨਾਂ ਨੂੰ ਭਾਇ ਲਵਾਉ ਜਿਤਨਾ ਮੇਰੇ ਪੁੱਤ ਨੂੰ ਕਤਲ ਕੀਤਾ ਉਹਨਾਂ ਨੇ ਵੀ ਕਰੋ ਚੱਲੇ ਹਾਂਜੀ ਸਰ ਮਕਬੂਲਪੁਰੇ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਆਇਆ ਹੈ ਸਰ ਕੀ ਪਤਾ ਲੱਗਾ ਜੀ ਇੱਥੇ ਇਤਲਾਹ ਮਿਲੀ ਸੀ ਕਿ ਮਕਬੂਲਪੁਰਾ ਸ਼ੇ ਨੰਬਰ ਗਲੀ ਦੇ ਬਾਹਰ ਲੜਾਈ ਝਗੜਾ ਹੋਇਆ ਤੇ ਗੋਲੀ ਚੱਲੀ ਹੈ ਜਿੱਥੇ ਮੌਕੇ ਤੇ ਆਏ ਆ ਤੇ ਇੱਕ ਗੁਰਪ੍ਰੀਤ ਨਾਂ ਦਾ ਵਿਅਕਤੀ ਹੈ ਜਿਹਦੇ ਗੋਲੀ ਲੱਗੀ ਹੈ ਜਿਹਨੂੰ ਸਕਾਟ ਹਸਪੀਟਲ ਲੈ ਕੇ ਗਿਆ ਫਰਦਰ ਜਿਹੜੀ ਅਸੀਂ ਇੱਥੇ ਜਾਂਚ ਕਰ ਰਹੇ ਹਾਂ ਹਾਂ ਸਰ ਕਿੰਨੀਆਂ ਗੋਲੀਆਂ ਚੱਲੀਆਂ ਆ ਇੱਥੇ ਕਰੀਬ 4 ਗੋਲੀਆਂ ਚੱਲੀਆਂ ਇਹ ਲੜਕੇ ਦੇ ਕਿੰਨੇ ਗੁਲੇ ਲੱਗੇ ਇਹ ਫਿਲਹਾਲ ਅਸੀਂ ਉੱਥੇ ਮੁਲਾਜ਼ਮ ਭੇਜਿਆ ਤੁਹਾਨੂੰ ਪੁੱਛ ਕੇ ਫਿਰ ਤੁਹਾਨੂੰ ਦੁਬਾਰਾ ਅਪਡੇਟ ਕਰਾਂਗੇ ਤੇ ਸਰ ਜਿਹੜਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਫੋਟੋਜ਼ ਕਸ਼ਿਸ਼ ਜੜੀਆਂ ਹਾਂਜੀ ਸੀਸੀਟੀਵੀ ਕੈਮਰੇ ਅਸੀਂ ਖੰਘਾ ਰਹੇ ਹਾਂ ਉਹ ਵੀ ਵੇਖਿਆ ਜਾ ਰਿਹਾ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਜੀ ਠੀਕ ਹੈ ਸਰ ਹੁਣ ਕਿੰਨੀ ਕੀ ਜਲਦੀ ਕੀ ਕਾਰਵਾਈ ਜੜੀ ਹੈ ਹੁਣ ਮੌਕੇ ਦੀ ਕੀ ਕੀਤੀ ਜਾ ਰਹੀ ਹੈ ਮੌਕੇ ਤੇ ਪਰਿਵਾਰ ਦੀ ਸਟੇਟਮੈਂਟ ਲਿਖਾਂਗੇ ਫਰਦਰ ਜੜੀ ਇਹ ਬੰਦੀ ਕਾਰਵਾਈ ਅਮਲ ਚਲਿਆ ਦੀ ਜਾਵੇ ਓਕੇ ਜੀ ਠੀਕ ਹੈ ਜੀ